ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਹਲਵੇ ਦੀ ਸਬਜ਼ੀ, ਜੋ ਬਹੁਤ ਹੀ ਜ਼ਿਆਦਾ ਕਰਾਰੀ ਤੇ ਲਾਜਵਾਬ ਹੋਣ ਵਾਲੀ ਹੈ। ਸੋ ਇਹ ਜਿਹੜਾ ਹਲਵਾ ਬਿਲਕੁਲ ਵੀ ਮਿੱਠਾ ਨਹੀਂ ਬਣੇਗਾ ਜੋ ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ। ਇਸ ਵੀਡੀਓ ਨੂੰ ਤੁਸੀਂ ਪੂਰੀ ਐਂਡ ਤੱਕ ਦੇਖਿਓ, ਤੁਹਾਨੂੰ ਮੈਂ ਟਿਪਸ ਐਂਡ ਟ੍ਰਿਕਸ ਪੂਰੇ ਦੱਸਾਂਗੀ ਵਿੱਚ ਕਿ ਤੁਹਾਡੀ ਸਬਜ਼ੀ ਜਿਹੜੀ ਕਰਾਰੀ ਤੇ ਇੱਕਦਮ ਲਾਜਵਾਬ ਕਿਵੇਂ ਬਣ ਸਕਦੀ ਹੈ। ਅਸੀਂ ਲਗਭਗ ਲਿਆ ਸੀ ਦੋ ਕਿਲੋ ਹਲਵਾ ਤੇ ਇਸ ਤਰੀਕੇ ਨਾਲ ਪੀਲ ਕਰ ਲਿਆ, ਇਸ ਦੇ ਛਿਲਕੇ ਜਿਹੜੇ ਰਿਮੂਵ ਕਰ ਲਏ ਨੇ ਤੇ ਵਿੱਚੋਂ ਇਸ ਤਰੀਕੇ ਨਾਲ ਬੀਜ ਵੀ ਜਿਹੜੇ ਉਹ ਅਲੱਗ ਕਰ ਲਵਾਂਗੇ। ਹਲਵਾ ਧੋਣ ਤੋਂ ਬਾਅਦ ਅਸੀਂ ਛੋਟੇ ਛੋਟੇ ਪੀਸਸ ਦੇ ਵਿੱਚ ਇਸ ਨੂੰ ਕੱਟ ਕਰ ਲੈਣਾ ਹੈ। ਜੇ ਤੁਸੀਂ ਛੋਟੇ ਪੀਸਸ ਦੇ ਵਿੱਚ ਕੱਟ ਕਰਕੇ ਰੈਡੀ ਕਰਦੇ ਹੋ ਤੇ ਹਲਵਾ ਜਿਹੜਾ ਬਹੁਤ ਹੀ ਜਲਦੀ ਬਣ ਕੇ ਰੈਡੀ ਹੋ ਜਾਂਦਾ ਹੈ। ਜੇ ਹਲਵੇ ਨੂੰ ਤੁਸੀਂ ਮੋਟੇ ਪੀਸਸ ਦੇ ਵਿੱਚ ਕੱਟ ਕਰਦੇ ਹੋ ਤੇ ਇਸ ਨੂੰ ਸੌਫਟ ਹੋਣ ਲਈ ਥੋੜਾ ਜਿਹਾ ਟਾਈਮ ਲੱਗ ਸਕਦਾ। ਹੁਣ ਅਸੀਂ ਹਲਵੇ ਨੂੰ ਛੋਟੇ ਛੋਟੇ ਪੀਸਸ ਦੇ ਵਿੱਚ ਮੈਂ ਕੱਟ ਕਰ ਲਿਆ। ਸਾਡਾ ਲਗਭਗ ਜਿਹੜਾ ਦੋ ਕਿਲੋ ਹਲਵਾ ਹੈਗਾ ਏ। ਹੁਣ ਪੰਜ ਵੱਡੇ ਸਾਈਜ਼ ਪਿਆਜ਼ ਲੈ ਕੇ ਇਸ ਨੂੰ ਆਪਾਂ ਸਲਾਈਸ ਦੇ ਵਿੱਚ ਕੱਟ ਕਰ ਲਿਆ ਏ। ਹੁਣ ਕੜਾਈ ਦੇ ਵਿੱਚ ਸਰੋਂ ਦਾ ਤੇਲ ਐਡ ਕਰਾਂਗੇ। ਮੈਂ ਲਗਭਗ ਦੋ ਵੱਡੇ ਚਮਚ ਜਿਹੜੇ ਸਰੋਂ ਦੇ ਤੇਲ ਦੇ ਐਡ ਕੀਤੇ ਨੇ। ਸਰੋਂ ਦੇ ਤੇਲ ਦੇ ਵਿੱਚ ਜੇ ਤੁਸੀਂ ਸਬਜ਼ੀ ਬਣਾਓਗੇ ਨਾ, ਬਹੁਤ ਹੀ ਕਰਾਰੀ ਬਣ ਕੇ ਤਿਆਰ ਹੋਏਗੀ। ਇਸ ਦੇ ਨਾਲ ਅਸੀਂ ਦੋ ਕਿਲੋ ਹਲਵਾ ਲਿਆ ਤੇ ਦੋ ਵੜੀਆਂ ਲਈਆਂ ਨੇ ਤੇ ਇਸ ਨੂੰ ਆਪਾਂ ਚੰਗੇ ਤਰੀਕੇ ਨਾਲ ਲਾਲ ਜਿੰਨਾ ਚਿਰ ਤੱਕ ਨਾ ਹੋ ਜਾਣ, ਇਸ ਦਾ ਕਲਰ ਨਾ ਚੇਂਜ ਹੋ ਜਾਵੇ, ਜਿੰਨਾ ਚਿਰ ਤੱਕ ਇਹ ਬਹੁਤ ਵਧੀਆ ਭੁੱਜ ਨਾ ਜਾਣ, ਓਨਾ ਚਿਰ ਤੱਕ ਆਪਾਂ ਇਸ ਨੂੰ ਬਹੁਤ ਹੀ ਵਧੀਆ ਫਰਾਈ ਕਰਨਾ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਲ ਹੋ ਚੁੱਕੀਆਂ ਹੈ। ਜੇ ਤੁਸੀਂ ਇੱਕ ਕੇਜੀ ਹਲਵਾ ਲੈ ਰਹੇ ਹੋ ਤੇ ਇੱਕ ਇੱਕ ਵੜੀ ਵਰਤ ਸਕਦੇ ਹੋ। ਹੁਣ ਇਸੇ ਤੇਲ ਦੇ ਵਿੱਚ ਹੀ ਅਸੀਂ ਬਰੀਕ ਕੱਟੇ ਹੋਏ ਸਲਾਈਸ ਦੇ ਵਿੱਚ ਪਿਆਜ਼ ਐਡ ਕਰ ਦਵਾਂਗੇ। ਇਸ ਨੂੰ ਆਪਾਂ ਗੋਲਡਨ ਬਰਾਊਨ ਕਲਰ ਹੋਣ ਤੱਕ ਭੁੰਨਣਾ ਹੈ। ਇਸ ਦੇ ਨਾਲ ਹੀ ਅਦਰਕ ਲਸਣ ਦੀ ਅਸੀਂ ਕੁੱਟ ਕੇ ਐਡ ਕਰ ਦਵਾਂਗੇ ਇੱਕ ਟੇਬਲ ਸਪੂਨ। ਜੇ ਤੁਸੀਂ ਮਿਰਚ ਕਰਾਰੀ ਖਾਂਦੇ ਹੋ ਨਾ, ਤਾਂ ਤੁਸੀਂ ਮਿਰਚ ਵੀ ਐਡ ਕਰ ਸਕਦੇ ਹੋ, ਬਟ ਅਸੀਂ ਵੜੀਆਂ ਯੂਜ਼ ਕੀਤੀਆਂ, ਇਸ ਕਰਕੇ ਅਸੀਂ ਮੈਂ ਹਰੀ ਮਿਰਚ ਸਕਿਪ ਕਰ ਰਹੀ ਹਾਂ। ਦੋ ਬਰੀਕ ਕੱਟੇ ਹੋਏ ਟਮਾਟਰ ਐਡ ਕਰ ਦਵਾਂਗੇ ਤੇ ਬਹੁਤ ਹੀ ਵਧੀਆ ਅਸੀਂ ਹੁਣ ਭੁੰਨ ਲੈਣਾ ਹੈ। ਜਿਹੜੀਆਂ ਅਸੀਂ ਵੜੀਆਂ ਫਰਾਈ ਕੀਤੀਆਂ ਹੋਈਆਂ ਸੀ, ਉਹ ਅਸੀਂ ਹੁਣ ਕੁੱਟ ਕੇ ਤਿਆਰ ਕਰ ਲੈਣੀਆਂ ਨੇ। ਜਿਨ੍ਹਾਂ ਨੂੰ ਵੜੀਆਂ ਬਿਲਕੁਲ ਨਹੀਂ ਪਸੰਦ, ਬਿਲਕੁਲ ਛੋਟੇ ਛੋਟੇ ਪੀਸਸ ਦੇ ਵਿੱਚ ਵੀ ਤੁਸੀਂ ਤੋੜ ਕੇ ਇਸ ਨੂੰ ਰੈਡੀ ਕਰ ਸਕਦੇ ਹੋ। ਮੈਂ ਛੋਟੇ ਪੀਸਸ ਦੇ ਵਿੱਚ ਹੀ ਇਸ ਨੂੰ ਤੋੜਦੀ ਹਾਂ ਕਿਉਂਕਿ ਮੈਨੂੰ ਖੁਦ ਵੜੀਆਂ ਪਸੰਦ ਨਹੀਂ ਹੈਗੀਆਂ, ਪਰ ਜਦੋਂ ਦੀ ਇਸ ਤਰੀਕੇ ਨਾਲ ਸਬਜ਼ੀ ਬਣਾਈ ਨਾ, ਟਰਸਟ ਮੀ, ਇਹ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ। ਤੇ ਹੁਣ ਇਸ ਦੇ ਵਿੱਚ ਅਸੀਂ ਐਡ ਕਰਾਂਗੇ ਸਵਾਦ ਅਨੁਸਾਰ ਨਮਕ। ਇਸ ਦੇ ਨਾਲ ਹੀ ਅੱਧਾ ਕੁ ਚਮਚ ਲਾਲ ਮਿਰਚ ਪਾਊਡਰ ਐਡ ਕਰ ਦਵਾਂਗੇ ਤੇ ਇੱਕ ਚਮਚ ਛੋਟਾ ਅਸੀਂ ਐਡ ਕਰਾਂਗੇ ਹਲਦੀ ਪਾਊਡਰ।
ਜੇ ਤੁਸੀਂ ਦੇਗੀ ਮਿਰਚ ਐਡ ਕਰਨਾ ਚਾਹੁੰਦੇ ਤੇ ਦੇਗੀ ਮਿਰਚ ਇੱਕ ਟੇਬਲ ਸਪੂਨ ਐਡ ਕਰ ਸਕਦੇ ਹੋ, ਬਟ ਮੈਂ ਸਕਿਪ ਕਰ ਰਹੀ ਹਾਂ। ਇਸ ਦੇ ਨਾਲ ਹੀ ਐਡ ਕਰਾਂਗੇ ਅੱਧਾ ਕੁ ਚਮਚ ਕੋਰੀਐਂਡਰ ਪਾਊਡਰ, ਧਨੀਆ ਪਾਊਡਰ। ਬਸ ਅਸੀਂ ਇੰਨੇ ਕੁ ਮਸਾਲੇ ਐਡ ਕਰਕੇ ਤੇ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ। ਜਦੋਂ ਲੂਣ ਮਿਰਚ ਮਸਾਲੇ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਹੋ ਜਾਵੇ, ਤਦ ਅਸੀਂ ਬਰੀਕ ਕੁੱਟੀਆਂ ਹੋਈਆਂ ਵੜੀਆਂ ਐਡ ਕਰ ਦਵਾਂਗੇ, ਜੋ ਫਰਾਈ ਕੀਤੀਆਂ ਹੋਈਆਂ ਸੀ। ਤੁਸੀਂ ਵੇਖ ਸਕਦੇ ਹੋ ਕਿ ਵੜੀਆਂ ਨੂੰ ਮੈਂ ਬਿਲਕੁਲ ਬਰੀਕ ਬਰੀਕ ਕੁੱਟ ਕੇ ਤਿਆਰ ਕੀਤਾ ਹੋਇਆ ਹੈ। ਇਸ ਤਰੀਕੇ ਨਾਲ ਜਿਹੜਾ ਵੜੀਆਂ ਨਹੀਂ ਖਾਂਦੇ, ਉਹ ਵੀ ਵੜੀਆਂ ਖਾਣ ਲੱਗ ਜਾਣਗੇ ਤੇ ਇੱਕ ਤੇ ਸਬਜ਼ੀ ਖਾਣ ਵਿੱਚ ਇੱਕ ਅਲੱਗ ਹੀ ਮਜ਼ਾ ਆਏਗਾ। ਤੇ ਹੁਣ ਅਸੀਂ ਹਲਵਾ ਜਿਹੜਾ ਕੱਟਿਆ ਹੋਇਆ ਉਹ ਐਡ ਕਰ ਦਵਾਂਗੇ। ਹਲਵਾ ਐਡ ਕਰਨ ਤੋਂ ਬਾਅਦ ਤੁਸੀਂ ਮਸਾਲੇ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਹੈ ਹਲਵੇ ਨੂੰ। ਹੁਣ ਅਸੀਂ ਢੱਕਣ ਲਗਾ ਕੇ ਤੇ ਗੈਸ ਨੂੰ ਸਿਮ ਕਰ ਦਵਾਂਗੇ। ਸਿਮ ਗੈਸ ਤੇ ਅਸੀਂ ਇਸ ਨੂੰ ਪੰਦਰਾਂ ਕੁ ਮਿੰਟ ਇਸ ਤਰੀਕੇ ਨਾਲ ਸੇਕ ਲਵਾਵਾਂਗੇ। ਜਦ ਤੱਕ ਇਹ ਸੌਫਟ ਹੀ ਨਾ ਹੋ ਜਾਂਦੇ, ਤਦ ਤੱਕ ਅਸੀਂ ਇਸ ਨੂੰ ਦੋ ਤੋਂ ਤਿੰਨ ਵਾਰੀ ਇਸ ਤਰੀਕੇ ਨਾਲ ਕੁੱਕ ਕਰਨਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਹਲਕਾ ਜਿਹਾ ਸੌਫਟ ਹੋ ਚੁੱਕੇ ਤੇ ਮੈਂ ਨਾਲ ਨਾਲ ਹੀ ਮੈਸ਼ ਕਰਦੀ ਜਾ ਰਹੀ ਹਾਂ ਚਮਚ ਦੇ ਨਾਲ, ਜਾਂ ਤੁਸੀਂ ਮੈਸ਼ਰ ਦੇ ਨਾਲ ਵੀ ਇਸ ਨੂੰ ਮੈਸ਼ ਕਰ ਸਕਦੇ ਹੋ। ਅੱਠ ਕੁ ਮਿੰਟ ਅਸੀਂ ਹੋਰ ਇਸ ਨੂੰ ਕੁੱਕ ਕਰਾਂਗੇ ਤੇ ਮੈਂ ਢੱਕਣ ਦੇ ਕੇ ਸਿਮ ਗੈਸ ਤੇ ਇਸ ਨੂੰ ਪੱਕਣ ਦੇਵਾਂਗੀ ਤੇ ਦਸ ਕੁ ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀ ਸਾਡੀ ਬਿਲਕੁਲ ਬਣ ਕੇ ਰੈਡੀ ਹੈ। ਹਲਵੇ ਨੂੰ ਹੋਰ ਥੋੜਾ ਟੇਸਟੀ ਕਰਨ ਲਈ ਮੈਂ ਇਸ ਦੇ ਵਿੱਚ ਐਡ ਕਰਾਂਗੀ ਅੱਧਾ ਚਮਚ ਆਮਚੂਰ ਪਾਊਡਰ। ਤੇ ਲਾਸਟ ਵਿੱਚ ਇੱਕ ਚਮਚਾ ਦੇਸੀ ਘਿਓ ਐਡ ਕਰਕੇ ਤੇ ਦੁਬਾਰਾ ਤੋਂ ਮਿਕਸ ਕਰ ਲਵਾਂਗੇ। ਫਿਰ ਇਸ ਤੋਂ ਬਾਅਦ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰਾਂਗੇ ਤੇ ਦੁਬਾਰਾ ਤੋਂ ਮਿਕਸ ਕਰਕੇ ਤੇ ਸਰਵ ਕਰਾਂਗੇ ਗਰਮਾ ਗਰਮ ਰੋਟੀ ਦੇ ਨਾਲ। ਬਹੁਤ ਹੀ ਜ਼ਿਆਦਾ ਟੇਸਟੀ ਹਲਵਾ ਜਿਹੜਾ ਬਣ ਕੇ ਰੈਡੀ ਹੋਇਆ ਤੇ ਬਹੁਤ ਹੀ ਜ਼ਿਆਦਾ ਖਾਣ ਦੇ ਵਿੱਚ ਕਰਾਰਾ ਹੈ। ਇਸ ਰੈਸਿਪੀ ਨੂੰ ਤੁਸੀਂ ਘਰੇ ਟਰਾਈ ਕਰਕੇ ਦੇਖਿਓ ਤੇ ਫਿਰ ਦੇਖਿਓ ਇਸ ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਲਾਜਵਾਬ ਤੇ ਤੁਸੀਂ ਇਸੇ ਤਰੀਕੇ ਨਾਲ ਬਾਰ-ਬਾਰ ਬਣਾਓਗੇ।
ਜੇ ਤੁਹਾਨੂੰ ਵੀਡੀਓ ਪਸੰਦ ਆਈ ਤੇ ਵੱਧ ਤੋਂ ਵੱਧ ਲੋਕਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਜਿਸ ਨੂੰ ਹਲਵਾ ਪਸੰਦ ਹੈ, ਉਸ ਨੂੰ ਵੀ ਜ਼ਰੂਰ ਸ਼ੇਅਰ ਕਰਿਓ। ਤੇ ਰੈਸਿਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤੇ ਲਾਈਕ ਕਰਿਓ ਵੀਡੀਓ ਨੂੰ। ਚੈਨਲ ਤੇ ਹਾਲੇ ਤੱਕ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਫਟਾਫਟ Dilbir Rasoi channel ਨੂੰ ਸਬਸਕ੍ਰਾਈਬ ਕਰ ਲਿਓ ਇਸ ਤਰ੍ਹਾਂ ਦੀ ਹੋਰ ਨਿਊ ਵੀਡੀਓ ਦੇਖਣ ਲਈ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।